ਵਿਸ਼ੇਸ਼ ਮਹਿਮਾਨ ਪ੍ਰਬੋਧ ਭਾਰਤ ਫਾਊਂਡੇਸ਼ਨ ਨੂੰ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ। ਤਾੜੀਆਂ ਮਾਰੋ ਜੀ ਉਹਨਾਂ ਦੇ ਨਾਂ ਤੇ ਜੀ। 5000 ਰੁਪਇਆ ਜਿਹੜਾ ਡਾਕਟਰ ਸੁਧੀਰ ਜੀ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਿੱਤਾ ਹੈ, ਅਸੀਂ ਬਹੁਤ ਧੰਨਵਾਦੀ ਹਾਂ। ਹੁਣ ਮੈਂ ਬੇਨਤੀ ਕਰਦਾ ਅੱਜ ਦੇ ਵਿਸ਼ੇਸ਼ ਮਹਿਮਾਨ ਡਾਕਟਰ ਸੁਖਵਿੰਦਰ ਸਿੰਘ ਜੀ, 10 ਮਿੰਟ ਸਰ, 10 ਮਿੰਟ ਲਈ ਆਪਣੇ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਨ।
ਪ੍ਰਬੋਧ ਭਾਰਤ ਫਾਊਂਡੇਸ਼ਨ ਵੱਲੋਂ 16ਵੇਂ ਸੰਮੇਲਨ ਦੇ ਵੇਲੇ ਪੈਦਾ ਹੋਣੀ ਸ਼ੁਰੂ ਹੋਏਗੀ। ਜੇ ਇਹ ਗੱਲ ਵੇਖੀਏ ਅਸੀਂ ਤਾਂ ਬਾਬਾ ਸਾਹਿਬ ਨੇ ਪਹਿਲਾਂ ਨਹੀਂ, ਲਗਭਗ ਇੱਕ ਸਦੀ ਤੋਂ ਪਹਿਲਾਂ, 100 ਸਾਲ ਪਹਿਲਾਂ ਇੱਕ ਸਾਇੰਟੀਫਿਕ, ਵਿਗਿਆਨਿਕ, ਤਰਕਸ਼ੀਲ, ਲੌਜਿਕ, ਰੀਜ਼ਨ ਅੰਗਰੇਜ਼ਾਂ ਨੇ ਭਾਰਤ ਤੇ ਕਬਜ਼ਾ ਕਰ ਨਹੀਂ, ਉਹਦੇ ਪਿੱਛੇ ਕਾਰਨ ਹੋਰ ਕੀ ਸੀ? ਇੰਨਾ ਸੌਖਾ ਨਹੀਂ ਸੀ। ਅੰਗਰੇਜ਼ੀ ਉਹ ਕਾਰਨ ਰਹੇ ਹੋਣਗੇ ਨਾ, ਉਹ ਕਾਰਨ ਅਸੀਂ ਕਿਉਂ ਨਹੀਂ ਦੇਖਦੇ? ਜਦ ਤੱਕ ਅਸੀਂ ਉਹ ਕਾਰਨ ਨਹੀਂ ਜਾਣਦੇ, ਇੱਕ ਅੱਧੇ ਪੰਨੇ 'ਚ ਨਿਪਟਾਤਾ ਜਾਂਦਾ ਹੈ ਕਿ ਇਹ ਦੇਸ਼ ਛੋਟੇ ਛੋਟੇ ਰਿਆਸਤਾਂ 'ਚ ਵੰਡਿਆ ਸੀ, ਆਪਸ ਲੜਦੇ ਨੇ। ਤੇ ਉਸ ਵਿੱਚ ਜੋ ਦੇਖਦੇ ਹਾਂ ਕਈ ਜਗ੍ਹਾ ਤੇ ਪ੍ਰੈਕਟੀਕਲੀ, ਇੱਕ ਜਨਰੇਸ਼ਨ ਮਿਹਨਤ ਕਰਦੀ ਹੈ, ਪੜ੍ਹਦੀ ਹੈ, ਅੱਗੇ ਜਾਂਦੀ ਹੈ, ਔਰ ਦੂਜੀ ਜਨਰੇਸ਼ਨ ਫਿਰ ਉੱਥੇ ਆ ਕੇ ਖੜੀ ਹੋ ਜਾਂਦੀ ਹੈ। ਲੌਜਿਕ, ਰੀਜ਼ਨ, ਕਿਸੇ ਨਾਲ ਮਤਭੇਦ ਹੋਵੇ ਤਾਂ ਵੀ ਉਹਦਾ ਬੋਲਚਾਲ, ਕਮਿਊਨੀਕੇਸ਼ਨ ਨਾ ਬੰਦ ਕਰੋ, ਜੋ ਕਿ ਸਾਡੇ ਕੋਲ ਬਹੁਤ ਸਾਰੇ ਲੋਕ ਕਰ ਦਿੰਦੇ ਨੇ। ਜੇ ਕਮਿਊਨੀਕੇਸ਼ਨ ਖੁੱਲ੍ਹਾ ਰਹੇਗਾ ਤਾਂ ਠੀਕ ਹੈ, ਹੋ ਸਕਦਾ ਤੁਸੀਂ ਰੀਜ਼ਨ ਲੌਜਿਕ ਨਾਲ ਉਹਨੂੰ ਜਿੱਤ ਸਕੋ ਅੱਗੇ। ਤੇ ਜੋ ਬਾਬਾ ਸਾਹਿਬ ਨੇ ਰਸਤਾ ਦਿਖਾਇਆ, ਐਜੂਕੇਸ਼ਨ, ਪੜ੍ਹਾਈ, ਪੜ੍ਹਾਈ ਸਿਰਫ ਕਿਤਾਬਾਂ ਦੀ ਪੜ੍ਹਾਈ ਨਹੀਂ, ਉਹਦੇ ਪਿਛਲੇ ਕਾਰਨ ਜਾਣ ਕੇ ਪੜ੍ਹਾਈ, ਉਹ ਹੀ ਇੱਕ ਮੂਲ ਮੰਤਰ ਹੈ ਸਾਨੂੰ ਅੱਗੇ ਜਾਣ ਦਾ, ਜਿਹਦਾ ਨਾਲ ਅੱਗੇ ਜਾਂਦੇ ਹਾਂ, ਅੱਗੇ ਜਾ ਸਕਦੇ ਹਾਂ। ਤੇ ਜਿਸ ਤਰ੍ਹਾਂ ਸਭ ਨੂੰ ਪਤਾ ਹੈ, ਹੁਣ ਦਿਨ ਪ੍ਰਤੀ ਦਿਨ ਆਉਣ ਵਾਲੇ ਦਿਨਾਂ 'ਚ ਸਰਕਾਰੀ ਨੌਕਰੀਆਂ ਬਹੁਤ ਘਟਣਗੀਆਂ, ਘਟ ਰਹੀਆਂ ਨੇ।
ਤੇ ਸਰਕਾਰੀ ਨੌਕਰੀਆਂ ਲਓ, ਕਰੋ, ਕਰਨੀਆਂ ਨੇ, ਅਸੀਂ ਇਹ ਥੋੜ੍ਹੀ ਛੱਡ ਦੇਣੀਆਂ, ਪਰ ਨਾਲ ਜਿਹੜੇ ਦੂਜੇ ਫੀਲਡ ਇਮਰਜ ਹੋ ਰਹੇ ਨੇ, ਉਹਦੇ ਵਿੱਚ ਵੀ ਸਾਨੂੰ ਐਂਟਰੀ ਕਰਨ ਦੀ ਲੋੜ ਹੈ, ਨਹੀਂ ਤਾਂ ਅਸੀਂ ਇੱਕ ਵਾਰੀ ਫਿਰ ਪਿੱਛੇ ਚਲੇ ਜਾਂਦੇ। ਹੋਰ ਕਿੰਨੇ ਫੀਲਡ, ਜਿੰਨੇ ਵੀ ਫੀਲਡ ਨੇ, ਸੈਂਕੜੇ ਫੀਲਡ ਨੇ ਅੱਜ ਕੱਲ੍ਹ। ਤੇ ਪ੍ਰਾਈਵੇਟ ਤੇ ਸਿਰਫ ਸਰਕਾਰੀ ਨੌਕਰੀਆਂ ਕਰਕੇ ਕੋਈ ਵੀ ਸਮਾਜ ਤਰੱਕੀ ਨਹੀਂ ਕਰ ਸਕਦਾ, ਜਿਨ੍ਹਾਂ ਤੇ ਹੁਣ ਤੱਕ ਅਸੀਂ ਨਿਰਭਰ ਕਰਦੇ ਆਏ ਹਾਂ। ਬਾਕੀ ਇੱਕ ਆਖਰੀ ਗੱਲ, ਜਦੋਂ ਕੋਈ ਥੋੜ੍ਹਾ ਜਿਹਾ ਉੱਠਦਾ, ਠੀਕ ਹੁੰਦਾ, ਅਸੀਂ ਫਲੈਕਸੀਬਲ ਨਹੀਂ ਹਾਂ। ਫਲੈਕਸੀਬਲ ਮਤਲਬ ਉਹ ਠੀਕ ਹੈ, ਉਹਨੇ ਮੈਨੂੰ ਆਹ ਗੱਲ ਕਹਿ ਤੀ, ਉਹਨੇ ਮੈਨੂੰ ਆਹ ਕਿਹਾ ਸੀ, ਮੈਂ ਉਹਦੇ ਨਹੀਂ ਜਾਣਾ, ਉਹਦੇ ਨਹੀਂ ਬੋਲਣਾ। ਇਹਨੂੰ ਛੱਡ ਦਿਓ, ਇਕੱਠੇ ਹੋ ਕੇ ਤੁਰੀਏ। ਜੇ ਛੱਡਾਂਗੇ ਮਨ ਮੁਟਾਵ, ਨਹੀਂ ਤਾਂ ਕੋਈ ਰਸਤਾ ਨਹੀਂ ਹੈ। ਵੱਡੇ ਤੋਂ ਵੱਡੇ ਪਹਾੜ ਵੀ ਢਹਿ ਜਾਂਦੇ ਨੇ। ਅੱਜ ਡਾਕਟਰ ਰਾਹੁਲ ਜੱਸੀ, ਉਹਨਾਂ ਦੀ ਪੂਰੀ ਟੀਮ ਦਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਉੱਥੇ ਬੁਲਾਇਆ ਤੇ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨ ਦਾ ਮੌਕਾ ਦਿੱਤਾ, ਤੇ ਮੈਂ ਇਸ ਟੀਮ ਨਾਲ ਪੱਕਾ ਹੁਣ ਜੁੜਿਆ ਰਹੂੰਗਾ। ਇਨਫੈਕਟ ਡਾਕਟਰ ਰਾਹੁਲ ਨਾਲ ਤਾਂ ਮੈਂ ਬਹੁਤ ਸਾਲਾਂ ਤੋਂ ਜੁੜਿਆ ਹੋਇਆ ਪਹਿਲਾਂ ਦਾ, ਆਪਣੇ CMC ਦੇ ਦਿਨਾਂ ਦਾ। ਡਾਕਟਰ IP ਨੇ ਇੱਥੇ, ਡਾਕਟਰ ਰਕੇਸ਼ ਨੇ।
Respected Sukhwinder ji, retired IPS, DGP, Maharashtra, center in charges, coordinators, dear students and their parents. ਜੈ ਭੀਮ, ਨਮੋ ਬੁੱਧਾਇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜੋ ਬੱਚੇ ਜਿਨ੍ਹਾਂ ਨੇ ਕੰਪੀਟੀਸ਼ਨ ਦੇ ਵਿੱਚ ਭਾਗ ਲਿਆ ਔਰ ਇਸ ਤਰ੍ਹਾਂ ਦੇ 100 ਵਿੱਚੋਂ 100 ਨੰਬਰ ਕਿਸੇ ਬੱਚੇ ਨੇ ਲਿਆ ਹੋਵੇ, ਇਹ ਇੱਕ ਰਿਕਾਰਡ ਟੁੱਟ ਗਿਆ ਹੈ ਕਿ ਬੱਚੇ ਬਹੁਤ ਮਿਹਨਤ ਦੇ ਨਾਲ ਲੱਗੇ ਹੋਏ ਆ ਔਰ ਅੱਗੇ ਤੋਂ ਵੀ ਇਸੇ ਤਰ੍ਹਾਂ ਲੱਗੇ ਰਹਿਣਗੇ। ਇਹਨਾਂ ਦੇ ਪੇਰੈਂਟਸ ਔਰ ਜੋ ਸਟੂਡੈਂਟਸ ਹੈ ਸਾਡੇ ਇਹ, ਔਰ ਤੁਸੀਂ ਕੁਝ ਸੈਂਟਰ ਇੰਚਾਰਜ ਬੜੀ ਸਮਝਦਾਰੀ ਦੇ ਨਾਲ ਕਰਦੇ ਆ। ਇੱਕ ਸਾਡਾ ਨਿਊਜ਼ ਵੀਕ ਚੈਨਲ ਆ, ਉਹਦੇ ਵਿੱਚ ਸੁਮਿਤ ਚੌਹਾਨ ਆ, ਉਹਨਾਂ ਨੇ 10 ਜਿਹੜੇ ਕੋਰਸ ਆ ਤੁਹਾਨੂੰ ਕਿਹੜੇ ਚੂਜ਼ ਕਰਨੇ ਚਾਹੀਦੇ ਜਿਹਨਾਂ ਦਾ ਬ੍ਰਾਈਟ ਫਿਊਚਰ ਆ, ਉਹ ਤੁਸੀਂ ਜਾ ਕੇ ਆਪਣੇ YouTube ਦੇ ਉੱਤੇ ਤੁਸੀਂ ਦੇਖਣੇ ਆ ਔਰ ਉਹਦੇ ਵਿੱਚੋਂ ਚੂਜ਼ ਕਰਕੇ ਤੁਸੀਂ ਅਗਰ ਅੱਗੇ ਵਧਣਾ ਚਾਹੁੰਦੇ ਆ ਤਾਂ ਉਹ ਤੁਹਾਡੇ ਅੱਗੇ ਫਿਊਚਰ ਦੇ ਵਿੱਚ ਵਧਣ ਦੇ ਵਿੱਚ ਤੁਹਾਨੂੰ ਹੈਲਪ ਕਰਨਗੇ। ਆ ਜਿਹੜੀ 14-15 ਸਾਲ ਦੀ ਏਜ ਹੁੰਦੀ ਨਾ, ਇਹ ਬੱਚਾ ਜਦੋਂ ਵੱਡਾ ਹੋ ਰਿਹਾ ਹੁੰਦਾ, ਬਹੁਤ ਸਾਰੀਆਂ ਚੇਂਜਸ ਆਉਂਦੀਆਂ ਬਾਡੀ ਦੇ ਵਿੱਚ, ਹਾਰਮੋਨ ਚੇਂਜ ਆਉਂਦੀਆਂ, ਉਦੋਂ ਬੱਚਾ ਥੋੜ੍ਹੀ ਜਿਹੀ ਆਪਣੀ ਮਰਜ਼ੀ ਕਰਨ ਦੀ ਕੋਸ਼ਿਸ਼ ਕਰਦਾ ਔਰ ਉਹ ਟਾਈਮ ਹੁੰਦਾ ਜਦੋਂ ਪੇਰੈਂਟਸ ਉਹਦੇ ਡਰਨਾ ਸ਼ੁਰੂ ਕਰ ਦਿੰਦੇ ਬੱਚੇ ਤੋਂ।
ਬੱਚਾ ਤਰ੍ਹਾਂ ਤਰ੍ਹਾਂ ਦੀਆਂ ਡਿਮਾਂਡਸ ਕਰਦਾ, ਮੈਂ ਉਹ ਲੈਣਾ, ਉਹ ਲੈਣਾ, ਔਰ ਨਹੀਂ ਲੈ ਕੇ ਦਿੰਦੇ ਤਾਂ ਫਿਰ ਉਹ ਬੱਚੇ ਗੁੱਸੇ ਹੋ ਜਾਂਦੇ। ਬੱਚੇ ਬਹੁਤ ਜ਼ਿਆਦਾ ਸੌਣ ਲੱਗ ਜਾਂਦੇ ਆ, ਕਈ ਕਈ ਚਿਰ ਘੰਟੇ ਸੁੱਤੇ ਰਹਿੰਦੇ, ਉੱਠਦੇ ਨਹੀਂ। ਮਾਂ-ਬਾਪ ਨੂੰ ਨੀਂਦ ਨਹੀਂ ਆਉਂਦੀ ਤੇ ਬੱਚੇ ਉੱਠਦੇ ਨਹੀਂ। ਇਸ ਤਰ੍ਹਾਂ ਤੁਸੀਂ ਪਿੱਛੇ ਪੈ ਜਾਣੇ। ਤੁਹਾਡਾ ਮਾਈਂਡ ਹੀ ਆ ਸਾਰਾ ਕੁਝ। ਤੁਸੀਂ ਆਪਣੇ ਮਾਈਂਡ ਨੂੰ ਕੰਟਰੋਲ ਰੱਖਣਾ ਇੱਥੇ ਔਰ ਅੱਗੇ ਵਧਣਾ ਜ਼ਿੰਦਗੀ ਦੇ ਵਿੱਚ। ਮੈਂ ਇਹ ਚਾਹੁੰਦਾ ਕਿ ਜੋ ਵੀ ਬੱਚੇ ਪੜ੍ਹਦੇ ਆ, ਉਹ ਫਿਕਰ ਕਰਨ ਦੀ ਲੋੜ ਨਹੀਂ ਹੈ। ਇੱਦਾਂ ਕਰੂਗਾ ਬੱਚਾ ਕੋਈ? ਅਗਰ ਤੁਸੀਂ ਇਹ ਇੱਦਾਂ ਕਰੋਗੇ ਤਾਂ ਤੁਸੀਂ ਔਰ ਤੁਹਾਡੇ ਪੇਰੈਂਟਸ ਜਿਹੜੇ ਆ, ਉਹ ਇੱਕ ਕਾਮਯਾਬ ਪੇਰੈਂਟਸ ਆ ਔਰ ਤੁਸੀਂ ਇੱਕ ਸਕਸੈਸਫੁਲ ਬੱਚੇ ਹੋਵੋਗੇ। ਦੂਸਰਾ, ਹਜ਼ਾਰਾਂ ਸਾਲਾਂ ਤੋਂ ਸਾਡੇ ਤਥਾਗਤ ਗੌਤਮ ਬੁੱਧ, ਉਹਨਾਂ ਦੇ ਬਾਅਦ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਬੇਗਮਪੁਰੇ ਦਾ ਕੰਸੈਪਟ, ਜੋ ਉਹਨਾਂ ਨੇ ਕਲਪਨਾ ਕੀਤੀ ਸੀ, ਔਰ ਉਸ ਤੋਂ ਬਾਅਦ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਪ੍ਰੀਐਮਬਲ ਦੇ ਵਿੱਚ ਸਮਾਨਤਾ, ਸੁਤੰਤਰਤਾ, ਭਾਈਚਾਰੇ ਵਾਲਾ ਜੋ ਉਹਨਾਂ ਨੇ ਭਾਰਤ ਸੋਚਿਆ, ਭਾਰਤ ਆ, ਉਹੀ ਪ੍ਰਬੁੱਧ ਭਾਰਤ ਆ। ਆਪਾਂ ਸਾਰੇ ਰਲ ਕੇ ਇਹ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਇੱਥੇ ਬੈਠੇ ਜਦੋਂ ਗੱਲਾਂ ਕਰਦੇ ਹਾਂ ਤਾਂ ਅਸੀਂ ਸੋਚਦੇ ਹਾਂ ਵੀ ਹਾਂ, ਅਸੀਂ ਪ੍ਰਬੁੱਧ ਭਾਰਤ ਬਣਾਉਣਾ ਆ, ਪਰ ਜਦੋਂ ਅਸੀਂ ਇੱਥੇ ਸੜਕ 'ਤੇ ਪਹੁੰਚਣਾ ਆ ਤਾਂ ਸਾਨੂੰ ਨਜ਼ਾਰੇ ਦੇਖਣ ਨੂੰ ਮਿਲਦੇ ਆ, ਅਸੀਂ ਉਸੇ ਤਰ੍ਹਾਂ ਦੇ ਅਨਸਾਇੰਟੀਫਿਕ ਚੀਜ਼ਾਂ ਕਰਨ ਲੱਗ ਜਾਂਦੇ ਆ। ਪਰ ਸਾਨੂੰ ਆਪਣੇ ਇਹ ਕਦੀ ਨਹੀਂ ਭੁੱਲਣਾ, ਤਥਾਗਤ ਗੌਤਮ ਬੁੱਧ ਜੀ ਆ, ਗੁਰੂ ਨਾਨਕ ਦੇਵ ਜੀ ਆ, ਸਤਿਗੁਰੂ ਰਵਿਦਾਸ ਜੀ ਆ, ਸਤਿਗੁਰੂ ਕਬੀਰ ਜੀ ਆ, ਜੋਤੀਰਾਓ ਫੂਲੇ ਜੀ ਆ, ਸਾਵਿਤਰੀ ਬਾਈ ਫੂਲੇ ਜੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਉਹਨਾਂ ਦੇ ਪਿੱਛੇ ਬਾਬੂ ਕਾਂਸ਼ੀ ਰਾਮ ਜੀ ਵੀ ਆ। ਉਹਨਾਂ ਦੇ ਪਿੱਛੇ ਉਹ ਦੋ ਨਿਸ਼ਾਨ ਪਾਏ ਗਏ ਆ ਔਰ ਵਾਈਟ ਆ, ਉਹਦੇ ਵਿੱਚ ਕੋਈ ਚਿਹਰਾ ਨਹੀਂ ਹੈ। ਤੁਸੀਂ ਕੀ ਸੋਚਦੇ ਆ ਕਿ ਉਹ ਚਿਹਰਾ ਕਿਹਦਾ ਹੋ ਸਕਦਾ ਆ? ਪਰ ਮੈਂ ਤੁਹਾਤੋਂ ਇਕੱਲੇ ਇਕੱਲੇ ਤੋਂ ਪੁੱਛਣਾ ਨਹੀਂ। ਉਹ ਚਿਹਰਾ ਤੁਸੀਂ ਕੀ ਸੋਚਿਆ, ਇਹ ਤੁਸੀਂ ਦੇਖਿਓ। ਔਰ ਜੋ ਮੈਂ ਤੁਹਾਨੂੰ ਦੱਸ ਰਿਹਾ ਕਿ ਉੱਥੇ ਉਹ ਜਗ੍ਹਾ ਤੁਹਾਡੀ ਆ, ਉਹ ਜਗ੍ਹਾ ਮੇਰੀ ਆ, ਮੇਰੇ ਬੱਚਿਆਂ ਦੀ ਆ, ਜਿੰਨੇ ਵੀ ਸਾਡੇ ਇੱਥੇ ਬੈਠੇ ਆ। ਜਿੰਨਾ ਚਿਰ ਅਸੀਂ ਉਹਦੇ ਪਿੱਛੇ ਨਹੀਂ ਲੱਗਦੇ, ਇਹਨਾਂ ਦੀ ਸਿੱਖਿਆਵਾਂ ਨੂੰ ਫੋਲੋ ਨਹੀਂ ਕਰਦੇ, ਉਨਾ ਚਿਰ ਪ੍ਰਬੁੱਧ ਭਾਰਤ ਨਹੀਂ ਬਣਨਾ। ਪ੍ਰਬੁੱਧ ਭਾਰਤ ਦੀ ਆਖਰੀ ਨਾ ਰੱਖੀ ਜਾਈਏ, ਪ੍ਰਬੁੱਧ ਭਾਰਤ ਅੰਤਮ ਭਾਰਤ ਹੋਣਾ ਚਾਹੀਦਾ ਆ। ਕਈ ਭਾਰਤ ਨੂੰ ਹਿੰਦੁਸਤਾਨ ਵੀ ਕਹਿੰਦੇ ਆ, ਪਰ ਉਹ ਇੱਕ ਅਨਸਾਇੰਟੀਫਿਕ ਨਾਮ ਹੈਗਾ, ਕੋਈ ਗੱਲ ਨਹੀਂ। ਜੋ ਸਾਡਾ ਕਨਸਟੀਟਿਊਸ਼ਨ ਨਾਂ ਆ ਭਾਰਤ ਦਾ, ਉਹ ਭਾਰਤ ਆ। ਤੁਸੀਂ ਉਹ ਚੀਜ਼ਾਂ ਉੱਦਾਂ ਦੀਆਂ ਨਹੀਂ ਕਰਨੀਆਂ, ਅਨਸਾਇੰਟੀਫਿਕ ਚੀਜ਼ਾਂ ਨਹੀਂ ਕਰਨੀਆਂ। ਵਿਗਿਆਨਕ ਸੋਚ ਤੁਹਾਡੀ ਹੋਣੀ ਚਾਹੀਦੀ ਆ, ਤਾਂ ਹੀ ਅਸੀਂ ਬਣਾ ਸਕਦੇ ਹਾਂ। ਦੂਸਰਾ, ਜਿਹੜੀ ਇੱਕ ਤੁਹਾਡੇ ਮਦਰ ਆ, ਉਹਨਾਂ ਦੇ ਮਨ ਵਿੱਚ ਬੱਚਿਆਂ ਪ੍ਰਤੀ ਬਹੁਤ ਡਰ ਹੁੰਦਾ ਆ। ਉਹ ਡਰ ਹੀ ਜਿਹੜਾ ਆ, ਉਹ ਤੁਹਾਨੂੰ, ਉਹ ਮਾਂ ਨੂੰ ਅੰਧ ਵਿਸ਼ਵਾਸ ਵੱਲ ਲੈ ਜਾਂਦਾ ਆ, ਤੇ ਜਿੱਦਾਂ ਫਿਰ ਮਾਂ ਕਰਦੀ, ਉੱਦਾਂ ਹੀ ਬੱਚੇ ਕਰਦੇ ਆ, ਉੱਦਾਂ ਹੀ ਤੁਹਾਡੇ ਪੇਰੈਂਟਸ, ਪਾਪਾ ਨੂੰ ਕਰਨਾ ਪੈਂਦਾ ਆ, ਤਾਂ ਕਿ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ। ਕੋਈ ਵੀ ਚੀਜ਼ ਨੂੰ ਇਸ ਕਰਕੇ ਨਹੀਂ ਮੰਨਣਾ ਕਿ ਉਹ ਸਾਡੇ ਧਰਮ ਗ੍ਰੰਥਾਂ 'ਚ ਲਿਖੀ ਆ ਜਾਂ ਸਾਡੇ ਬਹੁਤ ਸਿਆਣਿਆਂ ਨੇ, ਬਜ਼ੁਰਗਾਂ ਨੇ ਕਹੀ ਆ।
ਤਥਾਗਤ ਗੌਤਮ ਬੁੱਧ ਨੇ ਕਿਹਾ ਕਿ ਉਹਨੂੰ ਜਿੰਨਾ ਚਿਰ ਉਹ ਤੁਹਾਡੀ ਪੂਰੀ ਕਸੌਟੀ ਤੇ ਨਹੀਂ ਉਤਰਦੀ, ਤਰਕ ਦੀ ਕਸੌਟੀ ਤੇ ਨਹੀਂ ਉਤਰਦੀ, ਓਨਾ ਚਿਰ ਨਹੀਂ ਸਾਨੂੰ ਉਹਨੂੰ ਮੰਨਣਾ ਚਾਹੀਦਾ। ਤੇ ਅਗਰ ਬਾਬਾ ਸਾਹਿਬ ਨੇ ਕਿਹਾ ਇੱਕ ਔਰਤ ਪੜ੍ਹੀ ਆ ਤਾਂ ਪੂਰਾ ਪਰਿਵਾਰ ਪੜ੍ਹ ਜਾਂਦਾ, ਔਰ ਇੱਕ ਜੇ ਆਦਮੀ ਇਕੱਲਾ ਪੜ੍ਹਦਾ ਤਾਂ ਉਹ ਇਕੱਲਾ ਹੀ ਪੜ੍ਹਦਾ। ਇਸੇ ਤਰ੍ਹਾਂ ਜੇ ਮਾਂ ਅੰਧ ਵਿਸ਼ਵਾਸੀ ਆ ਤਾਂ ਪੂਰਾ ਪਰਿਵਾਰ ਹੀ ਅੰਧ ਵਿਸ਼ਵਾਸੀ ਹੈ। ਤਾਂ ਮੈਂ ਆਸ ਕਰਦਾ ਕਿ ਜੋ ਮਦਰਸ ਆ, ਉਹਨਾਂ ਨੂੰ ਆਪਣੇ ਵਿੱਚ ਜ਼ਿਆਦਾ ਚੇਂਜ ਲਿਆਉਣ ਦੀ ਲੋੜ ਹੈ। ਔਰ ਲਾਸਟ ਵਿੱਚ ਮੈਂ ਇਹ ਕਹੂੰਗਾ ਵੀ ਜਿੰਨੇ ਵੀ ਸਾਡੇ ਸੈਂਟਰ ਇੰਚਾਰਜ ਆ, ਉਹ ਅਸੀਂ ਕਾਫੀ ਲੰਬੇ ਸਮੇਂ ਤੋਂ ਸਾਡੇ ਨਾਲ ਜੁੜੇ ਵੀ ਆ ਔਰ ਉਮੀਦ ਕਰਦੇ ਹਾਂ ਕਿ ਜੁੜੇ ਵੀ ਰਹਿਣਗੇ। ਉਹਨਾਂ ਤੋਂ ਬਿਨਾਂ ਪ੍ਰਬੁੱਧ ਭਾਰਤ ਔਖਾ ਆ, ਮੁਸ਼ਕਲ ਆ ਔਰ ਮੈਨੂੰ ਪਤਾ ਕਿ ਉਹਨਾਂ ਨੂੰ ਕਿੰਨੀਆਂ ਔਕੜਾਂ ਦੇ ਵਿੱਚੋਂ ਦੀ ਲੰਘਣਾ ਪੈਂਦਾ। ਬਹੁਤ ਸਾਰੇ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਨੀ ਪੈਂਦੀ ਔਰ ਬੱਚਿਆਂ ਦਾ ਕਈ ਵਾਰੀ ਰੁਝਾਨ ਘੱਟ ਹੁੰਦਾ ਇਹਦੇ ਵੱਲੋਂ ਔਰ ਕਈ ਵਾਰੀ ਪੇਮੈਂਟ ਦੀ ਵੀ ਪ੍ਰੋਬਲਮ ਆਉਂਦੀ ਹੈ, ਪਰ ਉਹਨਾਂ ਨੇ ਥੱਕਣਾ ਨਹੀਂ, ਹਾਰਨਾ ਨਹੀਂ। ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ ਘਾਟੇ ਵਾਧੇ ਸਹਿਣ ਲਈ ਔਰ ਆਪਾਂ ਜੋ ਬੀੜਾ ਚੱਕਿਆ ਹੀ ਗਏ ਆ ਔਰ ਅੱਗੇ ਤੋਂ ਵੀ ਇਸੇ ਤਰ੍ਹਾਂ ਮਿਹਨਤ ਕਰਨਗੇ। ਉਹਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਸੈਂਟਰ ਇੰਚਾਰਜ ਨੂੰ, ਕੋਆਰਡੀਨੇਟਰ ਨੂੰ ਬਹੁਤ ਬਹੁਤ ਵਧਾਈ। Thank you. ਜੈ ਭੀਮ, ਜੈ ਭਾਰਤ।
ਟੀਮ ਜਗਰਾਉਂ ਤੇ ਟੀਮ ਨਾਭਾ, ਅਮਰ ਸਿੰਘ ਨਾਭਾ ਹੋਣੇ, ਇਹ ਟੀਮ ਜਗਰਾਉਂ। ਰਣਜੀਤ ਹਜੂਰ ਜੀ, ਜਸਵੀਰ ਜੀ, ਕਿੱਥੇ ਨੇ ਰਣਜੀਤ ਜੀ? ਇਸ ਤੋਂ ਬਾਅਦ ਡਾਕਟਰ ਅਮਰ ਸਿੰਘ।